15 ਨਵੰਬਰ 2025, ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਬਾਬਾ ਜੀ ਦੇ ਅੱਗੇ ਇਹੋ ਅਰਦਾਸ ਹੈ ਕਿ ਆਪਣੇ ਬੱਚਿਆਂ ਦੀ ਰਾਖੀ ਆਪ ਅੰਗ ਸੰਗ ਸਹਾਈ ਹੋ ਕੇ ਕਰਨਾ। ਤੁਸੀਂ ਬਾਬਾ ਦੀਪ ਸਿੰਘ ਨੂੰ ਜੇ ਸੱਚੇ ਮਨ ਨਾਲ ਪੁਕਾਰੋਗੇ ਨਾ, ਅੱਖਾਂ ਬੰਦ ਕਰਕੇ ਯਾਦ ਹੀ ਕਰੋਗੇ, ਤੇ ਮੈਂ ਕਹਿੰਨਾ ਜੀ, ਦੁੱਖ ਜਿੰਨਾ ਮਰਜ਼ੀ ਵੱਡਾ ਹੋਵੇ, ਕਸ਼ਟ ਜਿੰਨਾ ਮਰਜ਼ੀ ਵੱਡਾ ਹੋਵੇ, ਕੱਲੇ ਪੈ ਚੁੱਕੇ ਹੋਵੋ ਭਾਵੇਂ ਪੂਰੀ ਦੁਨੀਆ 'ਚ, ਪਰ ਤੁਹਾਡੇ 'ਚ ਇੰਨੀ ਤਾਕਤ ਆ ਜਾਏਗੀ ਕਿ ਤੁਸੀਂ ਖੁਦ ਕਹੋਗੇ ਕਿ ਮੈਂ ਨਹੀਂ ਡਰਦਾ, ਮੈਂ ਨਹੀਂ ਪਰਵਾਹ ਕਰਦਾ ਕਿਸੇ ਵਕਤ ਦੀ। ਮੇਰੇ ਨਾਲ ਬਾਬਾ ਦੀਪ ਸਿੰਘ ਜੀ ਬੈਠੇ, ਮੇਰੇ ਨਾਲ ਖੰਡੇ ਵਾਲਾ ਬਾਪੂ ਬੈਠਾ ਮੇਰਾ। ਬਾਬਾ ਦੀਪ ਸਿੰਘ ਦੇ ਨਾਮ 'ਚ ਸ਼ਕਤੀ ਬਹੁਤ ਜੇ, ਕੋਈ ਕੁਛ ਗਲਤ ਨਹੀਂ ਕਰ ਸਕਦਾ ਤੁਹਾਡੇ ਨਾਲ। ਬਾਬਾ ਦੀਪ ਸਿੰਘ ਨੇ ਗਲਤ ਹੋਣ ਹੀ ਨਹੀਂ ਜੇ ਦੇਣਾ। ਇੱਕ ਵਾਰ ਸੱਚੇ ਮਨ ਨਾਲ ਪੁਕਾਰ ਕੇ ਦੇਖੋ ਬਾਬਾ ਜੀ ਨੂੰ। ਬਾਬਾ ਜੀ ਕੋਲੋਂ ਕਾਲ ਵੀ ਡਰਦਾ, ਮੌਤ ਵੀ ਡਰਦੀ ਹੈ, ਤੇ ਫਿਰ ਤੁਹਾਡੀ ਜ਼ਿੰਦਗੀ ਦੇ ਦੁੱਖ ਤਕਲੀਫਾਂ ਦੀ ਕੀ ਔਕਾਤ ਹੈ? ਸੋ ਕਦੇ ਵੀ ਘਬਰਾਣਾ ਨਹੀਂ ਜ਼ਿੰਦਗੀ 'ਚ। ਜਦੋਂ ਲੱਗੇ ਕਿ ਦੁੱਖਾਂ ਦਾ ਬੋਝ ਬਹੁਤ ਜ਼ਿਆਦਾ ਭਾਰੀ ਹੋ ਗਿਆ, ਮੈਂ ਕਹਿੰਨਾ ਜੀ ਇੱਧਰ ਉੱਧਰ ਭਟਕਣ ਦੀ ਕੋਈ ਲੋੜ ਨਹੀਂ ਹੈਗੀ। ਉਸੇ ਛਣ ਜਦੋਂ ਦੁੱਖ ਭਾਰੀ ਲੱਗੇ, ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦੇ ਅੱਗੇ ਜਾ ਕੇ ਬਹਿ ਜਾਓ, ਅਰਦਾਸ ਕਰ ਦਿਓ ਸੱਚੇ ਦਿਲੋਂ। ਪ੍ਰਤੱਖੀ ਗੱਲ ਜੇ, ਬਾਬਾ ਜੀ ਤੁਹਾਨੂੰ ਆਪਣੇ ਆਪ ਹੀ ਸਾਂਭ ਲੈਣਗੇ। ਮੈਂ ਕਹਿੰਦਾ ਦੇਖਣਾ ਕਰਾਮਾਤ ਹੋਏਗੀ ਐਸੀ, ਤੁਹਾਨੂੰ ਖੁਦ ਨਹੀਂ ਪਤਾ ਲੱਗਣਾ। ਤੁਸੀਂ ਖੁਦ ਕਹੋਗੇ ਕਿ ਬਾਬਾ ਜੀ ਨੇ ਮੇਰੀ ਬਾਂਹ ਫੜ ਲਈ, ਮੈਨੂੰ ਮਹਿਸੂਸ ਹੋ ਗਿਆ। ਅੰਦਰੋਂ ਪਤਾ ਲੱਗ ਜਾਂਦਾ ਜਦੋਂ ਗੁਰੂ ਆਂਦਾ ਨਾ ਆਪਣੇ ਬੱਚੇ ਦੀ ਰਾਖੀ ਕਰਨ। ਜਿੰਨੀ ਦੇਰ ਤੱਕ ਮਾਲਕ ਦਾ ਹੱਥ ਹੈ ਤੁਹਾਡੇ ਸਿਰ ਤੇ, ਤੁਹਾਡੇ ਨਾਲ ਗਲਤ ਕੋਈ ਸੋਚ ਵੀ ਨਹੀਂ ਸਕਦਾ ਇੱਥੇ। ਬਾਬਾ ਜੀ ਦੇ ਅੱਗੇ ਜਾ ਕੇ ਬਹਿ ਜਾਓ ਕਿ ਬਾਬਾ ਜੀ ਮੈਨੂੰ ਸਾਂਭ ਲਓ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਆਪਣੇ ਬੱਚੇ ਲਈ ਕੁਛ ਵੀ ਕਰ ਸਕਦੇ ਆ। ਐ ਨਾ ਸੋਚਿਆ ਕਰੋ ਕਦੇ ਵੀ ਕਿ ਐ ਨਹੀਂ ਹੋ ਸਕਦਾ, ਹੁਣ ਕੁਛ ਠੀਕ ਹੋਣਾ ਹੀ ਨਹੀਂ, ਜ਼ਿੰਦਗੀ ਖਤਮ ਹੋ ਗਈ ਮੇਰੀ। ਕਦੇ ਨਹੀਂ ਕਹਿਣਾ, ਕਿਉਂਕਿ ਮੈਂ ਤੁਹਾਨੂੰ ਸੱਚੀ ਦੱਸਣ ਡਿਆ ਜੇ, ਜਿੱਥੇ ਜ਼ਿੰਦਗੀ ਖਤਮ ਲੱਗਦੀ ਹੈ ਨਾ, ਬਾਬਾ ਜੀ ਉੱਥੋਂ ਜ਼ਿੰਦਗੀ ਸ਼ੁਰੂ ਕਰ ਦਿੰਦੇ ਜੇ। ਜਿੱਥੇ ਦੁਨੀਆ ਜਵਾਬ ਦੇ ਚੁੱਕੀ ਹੁੰਦੀ ਹੈ ਕਿ ਜਾ ਜਿੱਥੇ ਮਰਜ਼ੀ ਚੱਲ ਜਾ, ਜਿੰਨੇ ਮਰਜ਼ੀ ਧੱਕੇ ਖਾ ਲਾ, ਕੁਛ ਨਹੀਂ ਬਣਨਾ ਤੇਰਾ, ਪਰ ਬਾਬਾ ਜੀ ਜਦੋਂ ਬਾਂਹ ਫੜ ਲੈਂਦੇ ਆ ਨਾ, ਤੇ ਉਸੇ ਬੰਦੇ ਨੂੰ ਜਿਹਨੂੰ ਦੁਨੀਆ ਨਖਿੱਧ ਸਮਝਦੀ ਹੈ, ਬਾਬਾ ਜੀ ਉਹਨੂੰ ਬੜੀ ਅੱਗੇ ਲੈ ਜਾਂਦੇ ਜੇ। ਸੋ ਭਰੋਸਾ ਰੱਖੋ ਬਾਬਾ ਦੀਪ ਸਿੰਘ ਤੇ, ਕੁਛ ਵੀ ਗਲਤ ਨਹੀਂ ਹੁੰਦਾ। ਐਵੇਂ ਦੁੱਖਾਂ ਤੋਂ ਡਰਿਆ ਨਾ ਕਰੋ, ਟੈਨਸ਼ਨਾਂ ਤੋਂ ਡਰਿਆ ਨਾ ਕਰੋ। ਆਪਣੀ ਤਕਲੀਫਾਂ ਨੂੰ ਅੱਜ ਹੀ ਕਹਿ ਦਿਓ ਕਿ ਮੇਰੇ ਨਾਲ ਬਾਬਾ ਦੀਪ ਸਿੰਘ ਜੀ ਬੈਠੇ ਆ। ਡਰ ਜ਼ਿਆਦਾ ਲੱਗੇ ਨਾ ਦਿਲ ਨੂੰ, ਤੇ ਦਿਲ ਨੂੰ ਹੌਸਲਾ ਦੇ ਕੇ ਕਹਿ ਦਿਓ ਕਿ ਕੁਛ ਗਲਤ ਨਹੀਂ ਹੋਣਾ, ਮੇਰੀ ਬਾਂਹ ਬਾਬਾ ਦੀਪ ਸਿੰਘ ਨੇ ਫੜੀ ਹੋਈ ਹੈ। ਆਪਣੇ ਆਪ ਬਾਬਾ ਜੀ ਸਭ ਕਰਨਗੇ, ਸਭ ਠੀਕ ਹੋਏਗਾ ਜੀ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਤੇ ਪੂਰਾ ਵਿਸ਼ਵਾਸ ਰੱਖੋ। ਅੱਜ ਸੱਚੇ ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਸਾਰੇ।